ਬਾਈ ਜ਼ਿਆਦਾ ਹੀ ਕੰਮ ਖਰਾਬ ਹੋ ਗਿਆ, ਜੱਗੇ ਦੇ ਟਰੈਕਟਰ 'ਚ ਵੜ ਕੇ ਡੁੱਬਣ ਆ ਗਿਆ।
ਸਾਡੇ ਟਰੈਕਟਰ ਕੋਲ ਨੂੰ ਆ ਗਿਆ।
ਕਿਤੇ ਛੋਮਾ ਵੀ ਨਾ ਲੱਗ ਜਵੇ। ਉਰੇ ਆ ਕੇ ਹੁੰਦਾ ਬਾਈ ਕੰਡਾ ਮੇਨ। ਉਹ ਸਾਹਮਣੇ ਲੱਗੇ ਪਏ ਵੀ ਮਸ਼ੀਨਾਂ ਤਾਰਨ। ਇੱਧਰ ਬਾਈ ਗੰਨੇ ਦੀ ਲਦਾਈ ਹੋ ਗਈ, ਦੇਖੋ ਐਨ ਵਧੀਆ ਵੀ ਟਰਾਲਾ। ਲਓ ਜੀ ਬਾਈ ਮਿੱਲ 'ਚ ਆਏ ਆ, ਮਿੱਲ ਨੂੰ ਜੱਗਾ ਕਹਿੰਦਾ ਗੰਨਾ ਦਿਖਾਉਣਾ ਇਹ ਦੇਣਾ ਨਹੀਂ।
ਨਾ।
ਉਰੇ ਖੜਾ ਜੌਂਡੀਅਰ,
ਹਾਂ, ਉਹਨੂੰ ਦੇਖਣ ਆਇਆ।
ਉਹਨੂੰ ਦੇਖਣ ਆਏ ਆ। ਜਿਹੜਾ ਇਹ ਗੰਨਾ ਇਹ ਕਿੱਥੇ ਜਾਣਾ ਇਹ ਸਾਨੂੰ ਬਾਅਦ ਮਾ ਦੱਸੂਗੇ। ਬੱਲਾ ਬੱਲਾ ਚੌਵੀ ਘੰਟੇ ਤਾਂ ਕਹਿੰਦੇ ਆਪੇ ਲੱਗਣੇ ਆ, ਜਿਹੜੇ ਹਿਸਾਬ ਨਾਲ ਟਰਾਲੀਆਂ ਖੜੀਆਂ।
ਉਹ ਥੋੜੀ ਖੜੀ ਆ, ਉਹ ਤੱਕ ਖੜੀ ਆ।
ਹਾਂ ਹਾਂ, ਤੇਰਾ ਟਰਾਲਾ ਕਿੱਥੇ ਆ?
ਅਸਲੀ ਤਾਂ ਉਹ ਗਾਹਾਂ ਮੇਰਾ ਤਾਂ
ਆ ਬਾਈ ਥਰਮੋਸ਼ ਗਿਰ ਗਈ ਤੀ ਰਸਤੇ 'ਚ, ਇਹਨਾਂ 'ਚ ਕੋਈ ਟਰਾਲੇ ਦਾ ਟਾਇਰ ਨਹੀਂ ਚੜਿਆ ਉੱਪਰ।
ਬਚ ਗਈ।
ਚੱਕ
ਮੈਂ ਕਿਹਾ ਲੈ ਵੀ ਪਟਾਕਾ ਪੈ ਗਿਆ।
ਬਾਈ ਉਰੇ ਮਿੱਲ
ਰੇੜੀ ਵੀ ਦੇਖ ਗੇਟ ਨੂੰ ਲੱਗੀ ਪਈ ਆ।
ਮਿੱਲ 'ਚ ਉਰੇ ਦੋ ਲਾਈਨਾਂ ਆ ਸਾਡੇ ਰੇੜੀ ਦੀਆਂ। ਇਹ ਕਿੰਨਾ ਵਜੇ ਲਿਆ ਸਾਡੇ?
ਸੱਠ ਪਚਵੰਜਾ ਸੱਠ ਸੱਠ ਦੇ ਬਾਅਦ ਮੋੜ ਦੇਣਾ।
ਸੱਠ ਕੁਆਂਟਲ। ਇਹਨਾਂ ਦਾ ਨੰਬਰ ਜਾਂਦੀ ਸਿਰ ਲੱਗਦਾ ਏ।
ਨਾ, ਇਹ ਵੀ ਹੁਣ ਲਾਈਨ 'ਚ ਖੜੇ ਆ, ਦੇਖ ਲਾ। ਇਹ 'ਚ ਵੀ
ਆਹ ਸਾਈਡ ਬਾਈ ਸੌ ਵਾਲਾ ਤੁਹਾਡਾ ਏ, ਦੋ ਸੌ ਵਾਲਾ ਕਿੱਥੇ ਹੈ?
ਦੋ ਸੌ ਦੇ ਵਿੱਚ ਆ।
ਆਹ ਦੋ ਸੌ ਵਾਲਾ ਹੋਣਾ ਨਾ, ਡੇਢ ਸੌ ਵਾਲਾ
ਆਹ ਨਹੀਂ, ਸੌ ਆ, ਡੇਢ ਸੌ ਹੋਊਗਾ।
ਨਹੀਂ ਯਾਰ, ਡੇਢ ਸੌ ਹੋਊਗਾ ਉੱਚਾ ਤਾਂ ਦੇਖ।
ਅੱਗੇ ਖੜੇ ਹੁੰਦੇ ਤਾਂ ਮਿਲਦਾ
ਦੇਖੋ ਚਿੱਟਾ ਧੂੰਆਂ। ਹਾਂ ਉਹਦੇ ਚੀਨੀ ਨਿਕਲਦੀ ਬਾਈ,
ਇੰਨੀ ਤਾਂ ਅੰਦਰ ਆ।
ਇਹ ਮਿਲਦਾ ਧੂੰਆਂ ਬਾਈ। ਜਿੰਨੀ ਵੀ ਲਦਾਈ ਹੋਈ ਵੀ ਆ ਸਾਰਿਆਂ ਗੱਲ ਤੇ ਖਤਰਨਾਕ ਜੱਗੇ ਦੀ ਹੈ।
ਆਦੇ ਆਦੇ ਗੰਨਾ ਲੱਦਿਆ ਵਾ ਸਾਫ ਸਾਡਾ ਦੇ ਇੱਧਰ ਕੋਈ ਹਲੇ ਕਿਆ ਕਰਿਆ।
ਆਹ ਦੇਖੋ ਗੰਨਾ ਸਾਫ। ਆਹ ਦੇ ਬਈ ਹਲੇ ਕਿਆ ਕਰੇ, ਇਹਦਾ ਇਹ ਲੱਦ ਜਗਾ ਆਪ ਲੱਦਿਆ ਵਾ ਲੇਬਰ ਨੇ ਆਪਣੇ ਨੇ।
ਆਦੇ ਪਿੱਛੇ ਦੀ ਕਿਆ ਕਰਤਾ,
ਹੈਂ ਘੁੰਮ ਗਿਆ।
ਭਰੀ ਫਸਾਤੀ ਹੋਣੀ ਕਿਸੇ ਦੇ ਟਰਾਲੇ 'ਚ।
ਹਾਂ
ਉਹਦੇ ਕਿੱਕਣ ਲੱਦਿਆ ਵਾ ਗੰਨੇ ਦਾ ਜਲੂਸ ਕੱਢਿਆ ਪਿਆ ਬਈ।
ਆਹ ਦੇ ਕਿੱਕਣਾ ਏਦਾਂ ਹੀ ਹੁੰਦਾ ਵੇ ਬਾਈ, ਇਹ ਬਾਈ ਇਹ ਲੱਦਦੇ ਆ।
ਇਹਨੇ
ਆਹ ਤਾਂ ਭਾਫ ਜੀ ਹੋ ਜੱਗਾ ਕਹਿੰਦਾ ਬਾਈ।
ਆਹ ਹੋ ਜਾਂਦਾ, ਗਾਇਬ ਹੋ ਜਾਂਦੀ ਆ। ਉਹ ਸਿਟੀ ਲੱਗੀ ਵੀ ਆ, ਉਹ ਕਾਲੀ ਜਿਹੀ ਧੁੱਤੂ ਜਿਹਾ ਛੋਟਾ ਜਿਹਾ, ਉਹ ਦੇਖ ਬਹੁਤ ਜ਼ੋਰ ਕੇ ਕੂਕ ਮਾਰਦਾ, ਬਹੁਤ ਜ਼ੋਰ ਕੇ ਕੂਕ ਮਾਰਦਾ।
ਹੈਂ ਉਹ ਜਿਹੜਾ ਕਾਤੇ
ਫੋਰਵਰਡ ਦੇ ਪਿੰਡ ਸੁਣਦੀ ਵੀ ਕੂਕ।
ਉਹ ਆਹ ਮੂਹਰੇ ਨੂੰ ਗੰਨਾ ਨਿਕਲਿਆ ਪਿਆ, ਕਿਆ ਗੱਲ ਆ?
ਬਸ ਆ ਗਿਰ ਗਈ ਦੀ ਭਰੀ, ਫਿਰ ਮੈਂ ਚੱਕ ਕੇ ਉਰੇ ਰੱਖੀ।
ਹੂੰ ਆ ਗੰਨਾ ਦੇਖ ਕਿੱਧਰ ਲੱਦਿਆ ਹੋਇਆ।
ਚੱਲ ਕੰਮ ਸ਼ੁਰੂ ਕਰ।
ਉਰੇ ਆ ਕੇ ਹੁੰਦਾ ਬਾਈ ਕੰਡਾ ਮੇਨ। ਉਹ ਸਾਹਮਣੇ ਲੱਗੇ ਪਏ ਵੀ ਮਸ਼ੀਨਾਂ ਤਾਰਨ। ਇੱਧਰ ਬਾਈ ਗੰਨੇ ਦੀ ਲਦਾਈ ਹੋ ਗਈ, ਦੇਖੋ ਐਨ ਵਧੀਆ ਵੀ ਟਰਾਲਾ।
ਚੱਲਦੇ ਕੰਮ 'ਚ ਬਾਈ ਡੂਮਣਾ ਛੱਡ ਗਿਆ। ਆਹ ਸਾਡਾ ਟਰੈਕਟਰ ਖੜਾ ਏ, ਨਾ ਇਹਦੇ ਭੱਜ ਹੋਣਾ ਏ, ਆਪਣਾ ਬਚਾਓ ਰੱਖੀ। ਟਰੈਕਟਰ ਦੇ ਸਾਹਮਣੇ ਬਾਈ ਡੂਮਣਾ ਛੱਡ ਗਿਆ, ਦੇਖੋ ਮੱਖੀਓ ਮੱਖੀ ਫਿਰਦੀ ਐ।
ਯਾ
ਬਾਈ ਜ਼ਿਆਦਾ ਹੀ ਕੰਮ ਖਰਾਬ ਹੋ ਗਿਆ, ਜੱਗੇ ਦੇ ਟਰੈਕਟਰ 'ਚ ਵੜ ਗਿਆ ਡੂਮਣਾ ਆ ਕੇ,
ਸਾਡੇ ਟਰੈਕਟਰ ਕੋਲ ਨੂੰ ਆ ਗਿਆ।
ਕਿਤੇ ਛੋਮਾ ਵੀ ਨਾ ਲੱਗ ਜਵੇ।
ਥੱਲੇ ਆ ਜਾ ਓਏ ਬਾਈ, ਛਡਾਉਣਾ ਵੀ ਨਹੀਂ।
ਹਾਂ ਉਹ ਮੇਰੇ ਪਰੋਂ ਆ ਗਿਆ ਹੈ, ਕੰਮ ਖਰਾਬ ਹੋ ਗਿਆ ਬਾਪੂ ਇਹ ਤਾਂ।
ਥੱਲੇ ਆ ਜਾ।
ਬਾਈ ਮਰੰਡੇ ਛੱਡ ਦੇ ਥੱਲੇ ਨੂੰ ਪਾਇਆ ਏ, ਡਰਦੇ ਡਰਦੇ ਲੈ ਆਏ ਸਾਨੂੰ। ਐਂ ਤਾਂ ਵੀ ਉਰੇ ਲੰਘਣਾ ਨਹੀਂ, ਪਰ ਲੰਘ ਜਾਣਾ,
ਉਹ ਤਾਂ ਬੜਾ ਲੰਘ ਜਿਵੇਂ ਡੇਢ ਸੌ।
ਲੰਘ ਜਾਣਾ ਨਾ, ਉਦਾਂ ਹੀ ਡਰ ਲੱਗਦਾ ਤਾ।
ਉਹ ਬਹੁਤ ਉੱਚਾ, ਉਹ ਬਹੁਤ ਉੱਚਾ।
ਹਾਂ ਦੋ ਸੌ ਵੀ ਲੰਘ ਜੂਗਾ, ਲੈ ਉਦਾਂ ਹੀ ਡਰ ਤਾ। ਲਓ ਜੀ ਬਾਈ ਕੰਡੇ 'ਤੇ ਖੜੇ ਆ, ਚੁੰਨੀ ਰੋਡ 'ਤੇ ਪੈ ਜਾਂਦੇ ਜੱਗੇ ਨੇ ਮਾਮੇ ਦੇ ਘਲਾੜ ਜਿੱਥੇ ਗੇਰਨਾ ਆਏ ਪਿਆ। ਕੰਡਾ ਹੋਣ ਲੱਗਿਆ ਇੱਧਰ। ਇੰਨਾ ਕਮਾਲ ਦਾ ਬਾਈ ਜਿਹੜਾ ਘਲਾੜ 'ਤੇ ਸੁੱਟਣਾ ਆਇਆ, ਬਾਕੀ ਮਿੱਲ 'ਚ ਆ। ਉਹ ਸਾਹਮਣੇ ਹੁਣ ਪਰਚੀ ਲੈ ਕੇ ਆਉਂਗਾ, ਇਹ ਦੇਖਦੇ ਆ ਕਿੰਨੇ ਕੁਇੰਟਲ ਮਾਲ ਹੁੰਦਾ। ਬਾਈ ਦੋ ਘੰਟੇ ਹੋ ਗਏ ਚੱਲਦੇ ਨੂੰ, ਤਿੰਨ, ਪਤਾ ਨਹੀਂ ਕਿੱਥੇ ਜਾਣਾ ਏ। ਹਾਂ
ਮੈਂ ਕਿਹਾ ਵੀ ਇਸਨੇ ਸਿੱਧੀ ਆ ਗਏ ਹਲੇ ਲੰਬਾ ਜਾ।
ਤੁਸੀਂ ਆ ਗਏ ਚੁੰਨੀ ਤੇ ਵੀ ਹਾਲੇ ਕਹਿੰਦਾ ਕਾਹਦੀ ਕਹਾਂ ਜਾਣਾ ਏ, ਥੱਕ ਕੇ ਬੈਠੇ। ਪਰ ਘਲਾੜ ਜੇ ਦਿਖਣ ਲੱਗ ਗਏ, ਮੈਨੂੰ ਲੱਗਦਾ ਵੀ ਆ ਗਿਆ ਕੰਮ ਯਾਰ ਨੇੜੇ ਹੀ ਆ ਗਿਆ।
ਤੇ ਜਿਹੜੀ ਆਪਣੇ ਕੋਲ
ਜਜੇੜੀ ਇਹ ਕਿਹੜਾ ਲਾਂਡਰ ਵਾਲਾ ਰੋਡ ਆ?
ਲਾਂਡਰਾ ਬਾਈ
ਲਾਂਡਰ ਵਾਲੇ ਰੋਡ 'ਤੇ ਪਏ ਪਏ ਆ। ਲਓ ਜੀ ਬਾਈ ਘਲਾੜ 'ਤੇ ਪਹੁੰਚ ਗਏ। ਸਾਹਮਣੇ ਉਹ ਪੈ ਜਾਂਦਾ ਬਾਈ Chandigarh group of college Jhanjeri, ਉਹਦੇ ਸਾਹਮਣੇ ਘਲਾੜ ਆ ਇਹ ਜੱਗੇ ਦੇ ਮਾਮੇ ਦਾ। ਟਰਾਲਾ ਲਾਤਾ ਉਰੇ ਬਾਈ, ਸਾਈਡ ਵੱਲ ਨੂੰ ਖੜਾਤਾ, ਜੈਕ ਚੱਕਣਾ ਉਰੇ। ਪੁੱਛ ਗਏ ਇਹਨਾਂ ਨੂੰ ਹੁਣ, ਮਾਮਾ ਹੈ ਨਹੀਂ ਉਰੇ, ਬੰਦੇ ਰੱਖੇ ਵੇ ਉਰੇ।
ਉਹ
ਲਓ ਬਾਈ ਜੈਕ ਦਾ ਹੀ ਮੌਜ ਆ, ਹਰੇਕ ਜਗ੍ਹਾ ਹੀ ਚੱਕ ਦਿੰਦੇ ਆ।
ਨਹੀਂ ਲੇਬਰ ਨੂੰ ਤਾਰਨਾ ਪੈਣਾ ਤਾਂ ਘੰਟਾ ਹੋਰ ਲੱਗਣਾ, ਤਾਂ ਹੁਣ ਦਸ ਮਿੰਟ ਦੇ ਵਿੱਚ ਕਿਤੇ ਕਿਤੇ ਲੰਘ ਜਾਣਾ ਅਸੀਂ ਤਾਰ ਕੇ। ਦਸ ਮਿੰਟ ਵੀ ਜ਼ਿਆਦਾ ਹੀ ਹੈ ਬਾਈ, ਪੰਜ ਮਿੰਟ ਵੀ ਨਹੀਂ ਲੱਗਣੇ। ਚੱਲ ਬਾਈ ਤਾਰ ਲਓ ਜਿਹੜਾ ਰਹਿ ਗਿਆ ਹੁਣ। ਇਹ ਤਾਂ ਹੁਣ ਤੁਹਾਨੂੰ ਤਾਰਨਾ ਪੈਣਾ ਆਪ, ਨਹੀਂ ਤਾਰਨਾ ਨਾ ਤਾਰੋ, ਤੁਹਾਡੀ ਮਰਜ਼ੀ ਹੈ। ਜੈਕ ਦੀ ਮੌਜ ਵੀ ਆ, ਪਰ ਇੰਨਾ ਕੁ ਵਿੱਚ ਰਹਿ ਵੀ ਜਾਂਦਾ ਏ। ਮੁੰਡੇ ਨੂੰ ਬਹਾਨਾ ਮਾਰਿਆ ਸੀ ਜੀ। ਕਿੰਨੀਆਂ ਭਰੀਆਂ ਕਿਹਾ ਤਾਂ? ਪੰਜ ਭਰੀਆਂ। ਕਿੰਨੀਆਂ ਵਿੱਚ ਹੈਗਾ ਮਾਲ ਜ਼ਿਆਦਾ। ਹੌਲੀ ਭਾਈ ਮਿੱਤਰ ਹੌਲੀ। ਲਓ ਜੀ ਬਾਈ, ਜੱਗੇ ਨੂੰ ਮਿੱਲ ਚ ਛੱਡਣ ਤੇ ਬਾਅਦ ਮਾ ਦੁੱਗਰੇ ਵਾਲੀ ਝੜੀ ਨੂੰ ਟਰੈਕਟਰ ਪਾਇਆ ਏ ਬਾਈ। ਪੂਰਾ ਹੀ ਜੰਗਲ ਹੈ, ਕਈ ਵਾਰ ਇਹਨੂੰ ਰਾਤ ਨੂੰ ਆਉਣਾ ਪੈਂਦਾ, ਡਰ ਲੱਗਦਾ ਬਾਈ। ਕਹਿੰਦੇ ਘੇਰ ਘਰੀਆ ਵੀ ਹੈਗਾ ਏ। ਤੁਸੀਂ ਦੇਖ ਸਕਦੇ ਬਾਈ ਚਾਰੇ ਪਾਸੇ ਨੂੰ ਜੰਗਲੇ ਜੰਗਲ ਹੈ। ਨੇਰੇ ਚ ਦਾ ਬਾਈ ਉਰੇ ਕੁਝ ਵੀ ਨਹੀਂ ਦਿਖਦਾ ਟੋਟਲੀ, ਉਹ ਸੁੰਨਾ ਮਸਾਨ ਆਵਾਜ਼ਾਂ ਆਉਂਦੀਆਂ। ਦਿਨ ਮਾਰੇ ਲੰਘ ਜਾਂਦਾ, ਰਾਤ ਨੂੰ ਥੋੜਾ ਜਿਹਾ ਇਕੱਲੇ ਬੰਦੇ ਵਾਸਤੇ ਰਿਸਕ ਹੈ। ਤੇ ਦੂਆ ਬੰਦਾ ਬਾਈ ਸਾਡਾ, ਹਲੇ ਪੰਦਰਾਂ ਕੁ ਟਰਾਲੀਆਂ ਪਈਆਂ ਤੇ ਆ ਹਨੇਰਾ ਹੋਇਆ ਨਾ, ਤਾਂ ਕਰਕੇ ਆਪਾਂ ਲੰਘਿਆ ਏ ਬਾਈ। ਸਿੰਗਲ ਸੜਕ ਇੱਕ ਉੱਪਰ ਤੇ ਆਹ ਸਾਈਡ ਬਾਈ ਨਦੀ ਪੈ ਜਾਂਦੀ ਹੈ ਤੇ ਆਹ ਸਾਈਡ ਵੀ ਜੰਗਲੇ ਲਾਗ ਲਾਗ। ਲਓ ਜੀ ਬਾਈ, ਦੁੱਗਰੇ ਵਾਲੀ ਝੜੀ ਮੁੱਕ ਗਈ ਤੇ ਬਾਅਦ ਮਾ ਨਹਿਰ ਮਾ ਨੂੰ ਪੈ ਜਾਂਦਾ ਏ। ਪੈਂਦਾ ਬਾਈ ਸ਼ਾਰਟ ਘੱਟ ਹੈ ਬਹੁਤ, ਤਾਂ ਕਰਕੇ ਇੱਧਰ ਨੂੰ ਆਉਣਾ ਪੈ ਜਾਂਦਾ ਏ। ਬਾਕੀ ਜੱਦੀ ਬਾਈ ਆ ਨਦੀ ਇੱਕ ਵਾਰ ਪਟਾਈ ਜੀ ਹੋਈ ਸੀ, ਥੋੜੇ ਰਸਤੇ ਖਰਾਬ ਹੋ ਗਏ ਤੇ ਤਾਂ ਕਰਕੇ ਇੱਧਰ ਹੁਣ ਘੱਟ ਆਉਂਦਾ। ਪਹਿਲਾਂ ਰਸਤਾ ਠੀਕ ਤਾਂ, ਹੁਣ ਇੱਧਰ ਨੂੰ ਆਏ ਵੀ ਨਹੀਂ, ਕਾਫੀ ਟਾਈਮ ਹੋ ਗਏ ਆ। ਦੇਖਣਾ ਪੈਣਾ ਵੀ ਰਸਤਾ ਕਿੱਦਾਂ ਦਾ। ਅੱਗੇ ਤਾਂ ਬਾਈ ਗੱਬੇ ਜੇ ਲੰਘ ਜਾਂਦਾ ਤਾ, ਲੀਹ ਬਣੀ ਹੁੰਦੀ ਸੀ, ਹੁਣ ਲਾਗ ਲਾਗ ਰਹਿ ਗਈ। ਬਾਕੀ ਕਈ ਵਾਰ ਪਾਣੀ ਚੱਲਦਾ ਹੁੰਦਾ, ਇਹ ਰਸਤਾ ਖਰਾਬ ਹੁੰਦਾ, ਫਿਰ ਲੰਘਦਾ ਵੀ ਨਹੀਂ ਹੈਗਾ। ਦੇਖਦੇ ਬਾਕੀ ਕਿਆ ਬਣਦਾ। ਆਏ ਤਾਂ ਬਾਈ ਪਹਿਲੀ ਵਾਰ ਇੱਧਰ ਨੂੰ ਕਾਫੀ ਦਿਨ ਬਾਅਦ ਹੁਣ ਟਰੈਕਟਰ ਲੈ ਕੇ। ਆ ਬਾਈ ਪੂਰੀ ਭਰ ਕੇ ਚੱਲੀ ਦੀ ਨਦੀ ਇੱਕ ਵਾਰ। ਹੈਗਾ ਹੈਗਾ ਰਸਤਾ ਬਾਈ ਸਾਈਡ 'ਤੇ ਲੰਘਣੇ ਨੂੰ। ਆ ਦੇਖੋ ਅੱਗੇ ਵਿੱਚ ਨੂੰ ਹੁੰਦਾ ਤਾ ਬਾਈ, ਉਹ ਉੱਥੇ ਨਿਕਲੇ ਕਰਦਾ ਤਾ ਲਾਗੇ ਲਾਗ।
ਨਦੀ ਮਾਨੂੰ ਨਿਕਲ ਕੇ ਬਾਈ ਪਿੰਡ ਕਮਾਲਪੁਰ, ਕਮਾਲਪੁਰ ਤੇ ਫੇ ਮਾਲਾ ਚੱਲੀ ਲੰਘ ਜਾਂਦਾ ਏ। ਆਹ ਸਾਈਡ ਖੇੜੀ ਲੰਘ ਜਾਂਦਾ ਏ। ਪੱਧਰਾ ਨਹੀਂ ਹੈਗਾ ਬਾਈ ਉਰੇ, ਗੱਡੀ ਗੁੱਡੀ ਔਖੀ ਲੰਘਣੀ, ਟਰੈਕਟਰ ਲੰਘ ਜਾਂਦਾ ਹੇਠਾਂ, ਪੱਧਰਾ ਨਹੀਂ ਹੈਗਾ, ਦਲਦਲ ਹੈ। ਛੋਟੀ ਗੱਡੀ ਤਾਂ ਫਸ ਜੂਗੀ। ਪਰ ਦੱਬਿਆ ਵਾ ਮਾਲ ਬਾਈ, ਪੰਜਵੇਂ ਦਿਨ ਲੈਣ ਆਇਆ ਅੰਕਲ, ਤਾਂ ਹੀ ਪੱਤੀ ਪਾ ਕੇ ਗਿਆ ਤਾਂ ਪਤਾ ਤਾਂ ਵੀ ਟਾਈਮ ਲੱਗਣਾ ਏ। ਅੰਕਲ ਇੱਕ ਤੇ ਇੱਕ ਕੰਮ ਹੁੰਦੇ ਆ, ਖੁੱਲ ਗਿਆ ਤਾਂ ਅੱਜ ਬਚਾਓ ਹੋ ਗਿਆ। ਤੇਰੀ ਥਰਮੋਸ਼ ਭੰਤੀ ਦੀ ਉਹ ਵੀ ਬਚ ਗਈ। ਤੇ ਲਾ ਵਿੱਚ ਪਾਈ ਵੀ ਥਰਮੋਸ਼ ਕਿਵੇਂ ਨਿਕਲ ਕੇ ਗਿਰ ਗਈ, ਹੈਰਾਨ ਹੈ। ਹੋਰ ਤਾਂ ਨਹੀਂ ਹੈਗਾ ਕੁਛ ਖੁੱਲਿਆ ਪਿਆ ਭਾਈ? ਅੰਕਲ ਉਦੋਂ ਦਾ ਟਾਈਮ ਹੀ ਨਹੀਂ ਮਿਲਿਆ।
ਨਹੀਂ ਮਿਲਿਆ, ਛਟਾ ਦੇ, ਮਰ ਜਾਣਾ ਮੈਂ ਤਾਂ।
ਅੰਕਲ ਕਹਿੰਦਾ ਲਾ ਦੇ ਮੈਂ ਮਰ ਜਾਣਾ।
ਉੱਥੇ ਭੈਣ
ਮੈਂ ਤਾਂ ਕਪੈਸਿਟੀ ਦੇਖਦਾ ਕਿੰਨੀ ਕਾ ਵੀ ਕਿੰਨਾ ਕੁ ਜ਼ੋਰ ਹੈ।
ਉਹ ਆ ਜਾ ਯਾਰ, ਸੱਤ ਬੇਗੇ ਦੇ ਪੱਛੀਆਂ ਦੱਬ ਕੇ ਆਇਆ ਉੱਥੇ ਡੇਢ ਕਿੱਲੇ ਦੀਆਂ।
ਨੇ ਉੱਪਰ ਨਿਕਲ ਗਈ ਤੇ ਆ।
ਹੈਂ ਹਾਂ,
ਚੱਲ ਕੋਈ ਨਹੀਂ, ਉਹ ਵੀ ਜ਼ਰੂਰ
ਫੇਰ ਤੇ ਮਾੜਾ ਜਿਹਾ ਮੇਰੇ ਖੇਤ ਚਾਰ ਪੂਜਾ ਸਟਾ ਦੇ ਬਸ।
ਬਾਈ। ਇਹ ਘੱਟੋ ਘੱਟ ਪੈਂਤੀ ਚਾਲੀ ਭਰੀਆਂ ਏ।
ਪਹਿਲਾਂ ਉੱਥੇ ਦੀਆਂ ਪਈਆਂ ਵਿੱਚ, ਫਿਰ ਉਰੇ ਸਿੱਟਤੀਆਂ ਲਿਆ ਕੇ।
ਅੱਛਾ ਚੱਲ ਕੋਈ ਨਹੀਂ। ਹਾਂ ਆਏਂ ਕੰਮ ਹੁੰਦਾ, ਐਂ ਦੇਖ ਮਰਿਆ ਕਹਿੰਦਾ ਲੈ ਜਾਨ ਤਾਂ ਹੈਗੀ ਅੰਕਲ।
ਉਹ ਰੱਬਾ, ਮਰਿਆ ਮੈਂ ਤਾਂ। ਇੰਨਾ ਕੰਮ, ਬਹੁਤ ਜ਼ਿਆਦਾ ਕੰਮ ਪੈ ਗਿਆ ਗਾਲ ਆਤੇ ਪਰੇ।
ਹਾਂ ਸਰੀਰ ਚ ਜਾਨ ਨਹੀਂ ਹੈਗੀ।
ਹੁਣ ਬੁੜਾ ਹੋ ਗਿਆ, ਇੰਨੀ ਕਿੱਥੇ
ਚੱਲ ਲਓ ਜੀ ਬਾਈ, ਕੰਮ ਗਿਆ ਨਿਬੜ।
ਕਾਇ ਕਾਊਂਟਰ ਹੋ ਗਿਆ।
ਕੁਆਂਟਲ ਕੁਆਂਟਲ ਨਹੀਂ ਪਤਾ ਕਿੰਨਾ ਹੋਇਆ।
ਹਾਂ, ਚੈੱਕ
ਕਲਾਟ ਪਾ ਤੁਹਾਡਾ ਗੰਨਾ ਛੱਡਿਆ ਜਾਂਦਾ ਬਸ।
ਚੱਕ ਤਾਂ ਜੈਕ ਉੱਥੇ ਕਿ ਨਹੀਂ?
ਜੈਕ ਚੱਕਦਾ
ਹਾਂ, ਵਾਲਾ ਕੰਮ ਤਾਂ ਨਹੀਂ ਹੋਇਆ।
ਅੱਜ ਵਜਨ ਘੱਟਦਾ, ਅੱਜ ਤਾਂ ਐਨ ਸਹੀ ਚੱਕ ਹੋਇਆ।
ਅੱਛਾ, ਉਹ ਬਾਜਾ ਨਹੀਂ ਤਾਂ ਸਹੀ, ਮੈਂ ਮਿਸਤਰੀ ਪੁੱਛਿਆ ਉਦਣ ਵੀ ਐਂ ਹੋ ਗਿਆ।
ਹਾਈ
ਉਹ ਕਹਿੰਦਾ ਨਾ, ਕਹਿੰਦਾ ਉੱਚਾ ਤਾਂ ਇੰਦਾ ਖੜਾ ਬਖੋ, ਉੱਪਰ ਸੜਕ 'ਤੇ ਖੜਾ ਤਾਂ, ਕਹਿੰਦਾ ਪ੍ਰੈਸ਼ਰ ਪੈ ਗਿਆ ਇੰਨਾ, ਸਗੋਂ ਬਚ ਰਹੇ ਤੁਸੀਂ।
ਉੱਚਾ ਖੜਾ ਤਾ ਆਪਰੇਸ਼ਨ ਨੇ ਖੋਲਿਆ ਉਹ।
ਪ੍ਰੈਸ਼ਰ ਨੇ ਖੋਲਿਆ, ਐ ਨਹੀਂ ਖੋਲਦਾ ਹੁੰਦਾ
ਉਹ ਕਮੈ ਉਹੀ ਚੱਕਰ ਹੋਇਆ।
ਟਰੈਕਟਰ ਸੜਕ ਪਤਾ
ਆ ਮਾਲ ਬਸ ਖਤਮ, ਚੱਲੀਏ ਹੁਣ।
ਆ ਪਰੀ ਖਿੱਚੀ ਚੱਕ ਕੇ ਸਵਾਰ ਕੇ ਲਾ ਦਵਾਂ।
ਕਿਹੜੀ? ਨਹੀਂ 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 ਗਿਰਦੀ, ਹੌਲੀ ਹੋ ਜਾਣਾ। ਪਿੱਛੇ ਹੀ ਰਹੀ ਅੰਕਲ ਤੂੰ ਮੇਰੇ। ਇਹਨਾਂ ਦੀ ਪਰਚੀ ਪਰਚੀ ਆ ਗਈ ਇਹਨਾਂ ਦੀ ਵੀ।
ਬਣਦੀ ਗੱਲ ਯਾਰ।
ਹੈ
ਹਾਂ ਹਾਂ, ਕੋਈ ਨਾ, ਚਲਾਈ ਤਾਂ ਇਹ ਜਿਹਾ ਮਾਰ ਦੇਣਾ ਤਾਂ ਪਤਾ ਦੋਜੀ ਮੇਰਾ ਦੋਜੀ ਫੱਟੇ ਨਾਲ ਮਾਰ ਦੇਣਾ ਤਾਂ।
ਹੈ ਲੈ ਅੰਕਲ ਕੇ ਬਾਈ ਅੱਧੀਆਂ ਭਰੀਆਂ ਮੈਂ ਲਦਾਤੀਆਂ, ਅੱਧੀਆਂ ਅੰਕਲ ਨੇ ਲੱਦ ਲੀਆਂ।
ਤੇ ਕਿੰਨਾ ਕੁ ਨੰਬਰ ਰਹਿ ਗਿਆ ਆਪਣਾ?
ਪੰਦਰਾਂ ਨੰਬਰ ਹੋਰ ਆ, ਹਨੇਰਾ ਹੋ ਜਾਣਾ।
ਗਰਾਟ ਪਰ ਕੌਣ ਦਾ ਮਾਮਾ ਜੀ ਦਾ ਕੰਮ ਨਾ।
ਕੋਈ ਨਹੀਂ ਤਾਂ ਹੈਗਾ ਹੋਰੇ ਬੰਦੇ ਤੇ ਬਸ ਜੋਕ ਕੇ ਭੱਜਿਆ ਏ।
ਅੱਛਾ ਅਮਨ
ਹੈ ਨਹੀਂ ਤਾਂ ਹੋਰ ਬਸ। ਅੰਕਲ ਆ ਡੈਕ ਕਿੱਥੇ ਲੱਗਿਆ ਪਿਆ?
ਪਤਾ ਨਹੀਂ, ਉਹ
ਪੱਲੀਆਂ ਦਾ ਥੱਲੇ ਆ ਗਈਆਂ ਹੁਣ।
ਨਹੀਂ, ਉੱਥੇ ਤਿੰਨ ਪਹੁੰਚ ਗਏ ਨੇ।
ਤਿੰਨ ਪੱਲੀਆਂ ਪਹੁੰਚ ਗਈਆਂ।
ਹਾਂ,
ਗੰਨਾ ਹੋ ਗਿਆ ਹੋਣਾ ਮੇਰੇ ਹਿਸਾਬ ਨਾਲ ਪੰਜਾਹ ਪੰਜਾਹ ਕੁ ਤਾਂ ਹੈਗਾ ਤਾਂ।
ਇਹਦਾ ਜੱਗਾ ਦਾ ਘਰ ਦਾ ਤਰੇਹਠ ਦੱਸਦੇ ਆ, ਕਹਿੰਦੀ ਕਹਿੰਦਾ ਖਾਲੀ ਕਰਾਤਾ ਤਾਂ।
ਬਸ ਇੰਨਾ ਹੋ ਗਿਆ ਹੋਣਾ ਬਾਈ, ਖਾਲੀ ਹੋ ਗਿਆ। ਜੱਗੇ ਨੂੰ ਪਤਾ ਫਿਰ ਕਿੰਨਾ ਹੋਇਆ।
ਲੈ ਵੀ ਚੱਲ ਪੁੱਤ ਦਮ ਤੇ।
ਲਓ ਜੀ ਬਾਈ, ਅੱਠ ਤੇ ਵੀ ਵੱਧ ਟਾਈਮ ਹੋ ਗਿਆ, ਉੱਠਦੇ ਹੀ ਨਹੀਂ ਹੈਗੇ, ਪਤਾ ਨਹੀਂ ਕਿਹੋ ਜਿਹੇ ਬੰਦੇ ਆ। ਹਾਂ ਬਡਾਉਨ ਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉੱਠਣਾ ਹੈਗਾ ਜੀ
ਨਹੀਂ।
ਮੇਰੇ ਵੱਲੋਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ? ਉੱਠਦੇ ਪਤਾ ਨਹੀਂ ਕਾਹਤੋਂ ਨਹੀਂ ਹੈਗੇ। ਚੰਗੀਆਂ ਛੁੱਟੀਆਂ ਹੋਈਆਂ, ਨੌ ਵੱਜ ਗਏ। ਕਿੰਨੀਆਂ ਛੁੱਟੀਆਂ ਹੋ ਗਈਆਂ?
ਦੋ ਹਫ਼ਤੇ ਦੀਆਂ।
ਵਾਹ ਜੀ ਵਾਹ। ਪੰਮੋ ਨੂੰ,
ਪੜ੍ਹਨ ਨੂੰ ਜੀ।
ਪੰਮੋ ਕਿੰਨੇ ਛੁੱਟੀਆਂ ਹੋ ਗਈਆਂ?
ਤਿੰਨ ਤਿੰਨ
ਦੋ ਹਫ਼ਤੇ ਦੀਆਂ।
ਚੰਗੀਆਂ ਛੁੱਟੀਆਂ ਹੋ ਗਈਆਂ ਬਾਈ, ਨਜ਼ਾਰੇ ਲੰਦੇ ਆ ਤਾਂ ਮੈਂ ਤਾਂ ਹੈਰਾਨਗੀ ਦੀ ਗੱਲ ਆ। ਹਾਂ ਬਾਈ, ਪੇਪਰ ਹੋ ਗਏ?
ਪੰਜ।
ਹੋਰ
ਜਸ਼ਨ ਵੀ ਹੋਏ ਪੇਪਰ ਮੁੰਡੇ ਦੇ, ਪੰਮੂ ਦੇ?
ਐਦੇ ਨਹੀਂ ਹੋਏ।
ਹਾਂ, ਤੇਰੇ
ਮੇਰੇ ਹੋਏ ਸੀ।
ਹੋ ਜੂਗੀ ਪਾਸ ਕਿ ਫੇਲ ਹੋਊਗੀ?
ਹੋ ਜੂੰਗੀ ਪਾਸ,
ਫੇਰ ਹੋਈ ਆ।
ਹੈ ਪੰਮੂ, ਤੂੰ ਪਾਸ ਹੋਊਗੀ ਫੇਲ?
ਹੋ ਜੂੰਗੀ।
ਫੇਰ ਪਤਾ ਨਹੀਂ।
ਹਰਾਮੀ ਬਹੁਤ ਹੈ। ਕੌਣ ਹਰਾਮੀ ਹੈ? ਪੰਮੂ ਜੀ ਹਰਾਮੀ ਹੈ
ਦੋ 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 ਦੋ।
ਬਾਈ। ਟੀਵੀ ਦਾ ਖਹਿੜਾ ਹੀ ਨਹੀਂ ਛੱਡਦੇ, ਬਾਹਰ ਵੀ ਖੇਲਣ ਨਹੀਂ ਜਾਂਦੇ। ਕਿੰਨੀ ਵਾਰ ਖੇਲ ਲਿਆ ਵੀ ਬਾਹਰ ਖੇਲ ਲਿਆਓ, ਬਾਹਰ ਖੇਲ ਲਿਆਓ, ਜਾਂਦੇ ਹੀ ਨਹੀਂ ਹੈਗੇ। ਹਾਂ, ਬਾਹਰ ਕਦੋਂ ਜਾਣਾ?
ਜਾਣਾ ਨੀ।
ਹਾਂ ਵੀ ਪੰਮੂ, ਐਂ ਕਰ, ਨਹਾ ਨੂੰ ਲੈ, ਅੱਜ ਗਰਮੀ ਆ, ਨਹਾਉਣਾ ਕਾਹਤੇ?
ਨਾ, ਇੰਨੀ ਗਰਮੀ ਨਹੀਂ ਆਈ ਹੈਗੀ।
ਹੈ ਨਹੀਂ ਗਰਮੀ ਬਹੁਤ।
ਗਰਮੀ ਹੈਗੀ ਐ, ਨਹਾਉਣਾ ਨਹਾ ਲੈ ਯਾਰ।
ਨਾ।
ਮੰਨਦਾ ਨਹੀਂ ਬਾਈ ਇਹਨਾਂ ਨਹਾਉਣਾ ਨਹੀਂ ਆ। ਪਤਾ ਨਹੀਂ ਬਾਈ ਕਿਆ ਦੇਖੀ ਜਾਂਦੇ ਆ, ਫਰੈਕਲੀਨ ਫਰੈਕਲੀਨ ਜਾਂ ਇਹੀ ਚੱਲੀ ਜਾਂਦਾ ਸਾਰੀ ਦਿਹਾੜੀ। ਮੈਂ ਤਾਂ ਅੱਕ ਗਿਆ। ਇੱਕ ਤਾਂ ਹੁੰਦਾ ਵੀ ਨਿਆਣੇ ਚੱਲ ਕਾਰਟੂਨ ਦੇਖਦੇ ਆ, ਕਾਰਟੂਨ ਕੂਟੂਨ ਵਾਲੇ ਤਾਂ ਰਿਵਾਜ ਹੀ ਗਏ ਭਾਈ ਆ। ਪਤਾ ਨਹੀਂ ਫਰੈਕਲੀਨ ਫਰੈਕਲੀਨ ਕਿਆ ਜੇ ਨਾ।
ਇਹ ਗੇਮ ਆ।
ਹਾਂ, ਗੇਮ ਜੋ ਦੇਖੀ ਜਾਂਦਾ ਮੈਂ ਤਾਂ ਭਾਈ, ਜੀ ਟੀ ਏ ਫਾਈਵ ਲੱਗਦੀ ਆ, ਕਦੇ ਗੱਡੀਆਂ ਭੰਨਦੀ ਆ, ਕਦੇ ਕੁਛ ਕਰਤਾ।
ਉਹ ਆ। ਜੀ ਟੀ ਏ ਫਾਈਵ ਹੀ ਆ।
ਉਹੀ ਹੈ, ਫਰੈਕਲੀਨ ਫਰੈਕਲੀਨ ਕਰੀ ਜਾਂਦਾ ਹੈ।
ਔਰ
ਪੈਨ ਨਹੀਂ ਗਏ ਹੈ ਨਹੀਂ ਇਹ।
ਗੇਮ ਹੈ ਕਿਆ ਇਹ?
ਇਹ PAN.
G T A five.
Franklin ਹੈ?
ਇਹ ਦਾ।
ਦੱਸ ਕਿਆ ਹੈ?
Franklin in G T A five.
ਕਿਆ ਹੈ ਪੰਮੂ,
ਇਹ ਹਗੇ ਨਾ ਥੋੜਾ ਹੈ।
ਗੇਮ ਹੈ? ਉਹ ਚੱਲ ਬਾਏ ਕਰਦੇ ਫਿਰ ਕਿ ਮੈਂ ਬਹੁਤ ਟੀਵੀ ਦੇਖਣਾ ਜੀ।
Bye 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 bye. T V ਬਹੁਤ ਨਹੀਂ ਨਹੀਂ ਬਾਏ ਬਾਏ।
ਕਿੰਨਾ ਕੁ ਦੇਖਣਾ?
ਬਹੁਤ ਬਾਏ।
ਚੱਲ ਠੀਕ।